ਮੈਂ ਅੱਜ ਸਾਰਿਆਂ ਦੀ ਗੱਲ ਨਹੀਂ ਕਰਨ ਜਾ ਰਿਹਾ, ਕਈ ਜਾਣੇ ਬੜੀ ਬਕਵਾਸ ਮਾਰਦੇ ਆ ਵੀ ਸੰਦੀਪ ਬਾਹਰ ਠੀਕ ਰਹਿੰਦੀ, ਘਰ ਆਉਂਦੇ ਇਹਨੂੰ ਕੁਛ ਹੋ ਜਾਂਦਾ ਇੱਦਾਂ ਉੱਦਾਂ। ਤੇ ਵੀਰੇ, ਜਿਸ ਤਨ ਲਾਗੇ ਜਾਣੇ ਸੋਈ ਉਹ ਚੀਜ਼ ਹੈ, ਠੀਕ ਹੈ। ਕਈ ਜਾਣਿਆਂ ਨੇ ਫੀਲ ਕਰਨਾ ਵੀ ਇਹ ਗੱਲ ਸਹੀ ਵੀ ਹੈ ਤੇ ਕਈ ਜਾਣਿਆਂ ਨੇ ਫੀਲ ਕਰਨਾ ਵੀ ਇਹ ਐਵੇਂ ਪਖੰਡ ਕਰਦਾ ਜਾਂ ਜਿੱਦਾਂ ਵੀ ਹੈ ਨਾ। ਹੁਣ ਚਲੋ ਉਹ ਤੇ ਛੱਡ ਦਿਓ ਗੱਲ ਵੀ ਜਿਹੜਾ ਘੁੰਮਣ ਗਏ ਹਾਂ, ਚਲੋ ਉੱਥੇ ਹਰ ਕੋਈ ਬੰਦਾ ਖੁਸ਼ ਰਹਿੰਦਾ ਹੈ। ਗੱਲ ਇਹ ਆ ਵੀ ਜਿੱਦਾਂ ਅੱਜ ਦੇ ਵਲੋਗ ਦੀ ਮੈਂ ਗੱਲ ਕਰਦਾ, ਹੁਣ ਆਪਾਂ ਕੱਲ੍ਹ ਪਰਸੋਂ 'ਚ ਘੁੰਮ ਕੇ ਅੱਜ ਫੇਰ ਸਾਨੂੰ ਜਾਣਾ ਪਿਆ ਅੰਮ੍ਰਿਤਸਰ, ਉਹ ਵੀ ਸਪੈਸ਼ਲ। ਸੱਚੀ ਗੱਲ ਮੰਨਿਓ, ਗੁਰਦੁਆਰਾ ਸਾਹਿਬ ਸਾਨੂੰ ਜਾਣਾ ਪਿਆ, ਉਹ ਵੀ ਬਾਬਾ ਨੰਦ ਸਿੰਘ ਜੀ ਦੇ ਗੁਰਦੁਆਰੇ ਕਿਉਂ ਜਾਣਾ ਪਿਆ? ਗੁਰਦੁਆਰਾ ਸਾਹਿਬ ਆਪਣੇ ਬਟਾਲੇ 'ਚ ਵੀ ਬੜੇ ਨੇ। ਹੁਣ ਤੁਸੀਂ ਇਹ ਵੀ ਗੱਲ ਕਹੋਗੇ, ਬਾਬਾ ਨੰਦ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਇਸ ਕਰਕੇ ਜਾਣਾ ਪਿਆ, ਉੱਥੇ ਮਹਾਂਪੁਰਸ਼ ਬਹਿੰਦੇ ਨੇ। ਜਿੱਦਾਂ ਮੰਨ ਲਓ ਹੁਣ ਮੈਂ ਜ਼ਿਆਦਾ ਨਹੀਂ ਗੱਲਾਂ ਕਰਨੀਆਂ, ਜਦੋਂ ਕੋਈ ਬੰਦਾ ਪ੍ਰੋਬਲਮ ਦੇ ਵਿੱਚ ਹੁੰਦਾ ਨਾ, ਮੈਂ ਉਹ ਚੀਜ਼ਾਂ ਸ਼ੋਅ ਨਹੀਂ ਕਰਨਾ ਚਾਹੁੰਦਾ। ਸੰਦੀਪ ਜਿੰਨੀ ਪ੍ਰੋਬਲਮ 'ਚ ਰਹੀ, ਮੈਂ ਜਾਣਦਾ ਵਾਂ ਕਿੱਦਾਂ ਮੈਂ ਸਾਂਭਦਾ ਰਿਹਾ, ਕਿੱਦਾਂ ਕੀ ਹੋਇਆ, ਕਿੱਦਾਂ ਕੀ ਨਹੀਂ ਹੋਇਆ। ਅਤੇ ਉੱਥੇ ਫਿਰ ਗੁਰਦੁਆਰਾ ਸਾਹਿਬ ਜਦੋਂ ਲੈ ਕੇ ਜਾਈਦਾ ਨਾ, ਫਿਰ ਬੰਦਾ ਠੀਕ ਹੋ ਜਾਂਦਾ ਹੈ। ਅਤੇ ਇਸ ਕਰਕੇ ਮਾੜਾ ਚੰਗਾ ਨਾ ਬੋਲਿਆ ਕਰੋ, ਠੀਕ ਹੈ ਮੇਰਾ ਭਰਾ, ਨਹੀਂ ਚੰਗੇ ਲੱਗੀਦਾ ਵੀ। ਅਤੇ ਬਾਕੀ ਇੱਕ ਦੋ ਦਿਨਾਂ ਤੱਕ ਅਗਲੇ ਵਲੋਗ ਵਿੱਚ ਮੈਂ ਕਲੀਅਰ ਕੀਤਾ, ਤੁਸੀਂ ਸਾਰੇ ਸਾਰੇ ਜਾਣੇ ਉਹ ਵਾਲਾ ਵਲੋਗ ਜ਼ਰੂਰ ਦੇਖਿਓ, ਠੀਕ ਆ। ਅਤੇ ਉੱਥੇ ਹੋਰ ਕੁਛ ਨਹੀਂ ਆ ਵੀ ਤੁਹਾਡੇ ਵਾਂਗੂ ਥੋੜ੍ਹੀ ਆ, ਮਤਲਬ ਜਿਹੜੇ ਆ ਚਾਰ ਕੁ ਜਾਣੇ ਗੱਲਾਂ ਕਰਦੇ, ਪਖੰਡੀ ਬਾਬਿਆਂ ਦੇ ਜਾ ਕੇ, ਸਾਧੂਆਂ ਦੇ ਜਾ ਕੇ ਬਹਿ ਜਾਓ। ਮਹਾਂਪੁਰਸ਼ਾਂ ਦੇ ਜਾਈਦਾ, ਗੁਰਦੁਆਰਾ ਸਾਹਿਬ ਜਾਈਦਾ ਆ, ਐਵੇਂ ਨਹੀਂ ਇੱਧਰ ਉੱਧਰ ਆਵਾਗੌਣ ਆਹ ਜਿਹੜੇ ਆ ਪਖੰਡੀ ਬਾਬਿਆਂ ਦੇ ਜਾ ਕੇ ਤੇ ਬਹਿ ਜਾਈਦਾ, ਉਹ ਕੰਮ ਨਹੀਂ ਕਰੀਦੇ ਵੀ, ਠੀਕ ਆ। ਚੰਗੇ ਲਾੜੀ ਲਾਈਦਾ ਕਿਸੇ ਨੂੰ। ਜੇ ਅੱਜ ਗੁਰਦੁਆਰਾ ਸਾਹਿਬ ਗਏ ਅਸੀਂ, ਤੁਹਾਨੂੰ ਮੈਂ ਇਹ ਗੱਲ ਕਹਿੰਦਾ, ਜੇ ਕਦੀ ਵੀ ਕਿਸੇ ਨੂੰ ਮਾੜੇ ਸੁਪਨੇ ਆਉਂਦੇ ਜਾਂ ਕੁਛ ਹੁੰਦਾ, ਪਖੰਡੀ ਬਾਬਿਆਂ ਦੇ ਨਹੀਂ ਜਾਣਾ, ਗੁਰਦੁਆਰਾ ਸਾਹਿਬ ਜਾਓ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ। ਜਾਂ ਤਾਂ ਨਾ ਅਸੀਂ ਕੁਝ ਮਾੜੀ ਸਲਾਹ ਦਿੰਦੇ ਵੀ ਨਹੀਂ ਤੁਸੀਂ ਉਸ ਬਾਬੇ 'ਤੇ ਚੱਲ ਜਾਓ, ਤੁਸੀਂ ਉਸ ਬਾਬੇ 'ਤੇ ਚੱਲ ਜਾਓ। ਮਹਾਂਪੁਰਸ਼ਾਂ ਦੇ ਦਰਸ਼ਨ ਕਰਿਆ ਕਰੋ ਜਿਹੜੇ ਭਗਤੀ ਬੰਦਗੀ ਵਾਲੇ ਆ। ਸ਼ਹੀਦਾਂ ਸਾਹਿਬ ਜਾਓ, ਸਾਰੇ ਜਾਣੇ ਦਰਸ਼ਨ ਕਰੋ, ਉੱਥੇ ਹਰ ਕੋਈ ਬੰਦਾ ਠੀਕ ਹੁੰਦਾ ਆ। ਫੁੱਫੜ ਜੀ ਦੀ ਆਹ ਲੱਗੀ ਸਕੂਟਰੀ ਤੇ ਸਰਦਾਰ ਸਾਹਿਬ ਹੋਣੀ ਹੋ ਗਏ ਆ ਤਿਆਰ। ਥੋੜ੍ਹਾ ਜਿਹਾ ਕੰਮ ਚੱਲੇ ਆ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕੰਮ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਉਧਰ ਕੰਮ ਚੱਲੇ ਆ ਹੁਣ ਆਪਾਂ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਆਪਣਾ ਮੱਥਾ ਟੇਕਣ ਵਾਸਤੇ ਜਾਣਾ, ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਆਪਾਂ ਨਾਗਾ ਨਹੀਂ ਲਾ ਸਕਦੇ ਤੇ ਉਹ ਜ਼ਰੂਰੀ, ਹੁਣ ਉੱਧਰ ਚੱਲੇ ਆ। ਆਹ ਵੇ ਆਹ ਕੱਢ ਲਈ ਕੰਘੀ, ਇਹ ਹੁਣ ਚੁੱਕ ਕੇ ਕਰਨੀ ਪੈਣੀ ਮੇਰੇ ਨਾਲ, ਚੁਕਾ ਚੱਲ ਮਗਰ ਤੂੰ ਚੁੱਕ ਕੇ ਇਹਨੂੰ ਤੇ ਅੱਗੋਂ ਮੈਂ ਚੁੱਕਦਾ, ਚੁੱਕ ਕੇ ਅੰਦਰ ਲਾਈਏ। ਹੈਂ।
ਫੁੱਫੜ ਜੀ ਸਕੂਟਰੀ ਅੰਦਰ ਕਰਨ ਲੱਗੇ ਆ ਤੇ ਉਹ ਘਰੇ ਨਹੀਂ ਹੈਗੇ, ਗਏ ਆ ਪਾਪਾ ਨਾਲ ਕਿਤੇ ਹਸਪੀਟਲ ਸੱਚ ਗਏ ਆ ਹਰ ਫਤਿਹ ਦਾ ਪਤਾ ਲੈਣ।
ਤੇਰੀ
ਲੋਕ ਲੱਗਾ।
ਲੋਕ ਲੱਗਾ ਹੈ ਤਾਂ ਹੀ ਕਰਨ ਡਿਆ ਇਦਾਂ ਕਿ ਟੇਢਾ।
ਹਾਂ, ਬੜਾ ਔਖਾ ਹਨਾ।
ਔਰ ਇਹਨੇ ਨਹੀਂ ਲਾ ਦੇਣੀ ਹੈ, ਲਾ ਦੀ ਅੰਦਰ ਪੀ ਗੱਡੀ। ਚੱਲ ਫਿਰ ਲੈ ਹਣ ਲਾ ਤੀ ਅੰਦਰ ਹੁਣ। ਆਹ ਵੀ ਆ ਗਈ ਦੁਕਾਨ।
ਸਾਈਡ ਨੂੰ ਹੀ ਜਾਈ ਜਾਣੀ ਹੈ ਨਾ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਕਿ ਜਾਈ ਜਾਂਦੀ ਨਾ।
ਹੂੰ। ਭਾਵੇਂ ਫੁੱਫੜ ਆ ਕੇ ਡਰ ਜਾਣ ਮੇਰੇ, ਸਕੂਟਰੀ ਕਿੱਥੇ ਚਲ ਗਈ।
ਫੋਨ ਕਰ ਦੂੰਗਾ ਨਾ, ਉਦੋਂ ਡਰਨਾ ਹੀ ਵਿਚਾਰੇ ਨੇ, ਆਖਿਆ ਯਾਰ ਲੱਗਦਾ ਕੋਈ ਚੁੱਕ ਕੇ ਲੈ ਗਿਆ।
ਹਾਂ।
ਕਿ ਨਹੀਂ?
ਵੈਸੇ ਤਾਂ ਉਹਨਾਂ ਨੂੰ ਪਤਾ ਵੀ ਗਏ ਆ ਤੇ ਲਾ ਗਏ ਹੋਣੇ ਆ।
ਫਸਟ ਕਲਾਸ ਲਾਤੀ ਗਣੀ ਅੰਦਰ।
ਚਲੋ।
ਚਲੋ ਜੀ, ਜਿੰਦਰਾ ਦੇ।
ਚੱਲ ਅਰਗੁਣ।
ਉੱਪਰਲਾ ਦਰਵਾਜ਼ਾ ਵੱਜਾ ਸੀ।
ਇੱਕ ਵਾਰੀ ਚੈੱਕ ਕਰ ਲਓ। ਵੈਸੇ ਤੇ ਅੱਜ ਕੱਪੜੇ ਨਹੀਂ ਧੋਤੇ ਆਂਟੀ ਨੇ। ਉਹ ਲੱਗੀ ਆਪਣੀ ਗੱਡੀ, ਹੁਣ ਚੱਲੇ ਆ।
ਚਲੋ ਚਲੋ ਚਲੋ, ਆਹ ਸੈਂਡਲ ਨਹੀਂ ਖਾਣੇ ਹਰ ਬੰਦੇ।
ਦੂਸਰੇ ਵਾਲੇ ਹੈਗੇ ਗੱਡੀ 'ਚ।
ਚਲੋ ਠੀਕ, ਚਲੋ ਪੁੱਤ ਬਾਹਰ। ਉਹ ਲੈਣੇ ਪੌਪਕੌਰਨ ਲੈਣੇ ਧੀ ਨੇ?
ਖਾਂਦੀ ਹੈ ਨਹੀਂ ਉਹ। ਇੱਧਰ ਹੋ ਜਾ।
ਉਹ ਪੌਪਕੌਰਨ ਦੇ ਦੋ।
ਹੈਗੇ ਪਏ।
ਹਾਂ ਹੈਗੇ, 500 ਦਾ ਭਾਅ, 500 ਦਾ ਹੀ, 500 ਦਾ।
ਚਲ ਆ ਕਾਕੇ, ਰਹਿਣ ਦੋ ਫਿਰ, ਟੁੱਟੇ ਨਹੀਂ ਕਿਤੇ।
ਹੈਗੇ ਟੁੱਟੇ। 500 ਦਾ
ਆ ਜਾ।
ਫੋਨ ਪੇ ਰੱਖੋ ਸਗੋਂ, ਫੋਨ ਪੇ ਨਹੀਂ ਰੱਖਿਆ।
20 ਦੇ ਕਰ ਦੋ, ਦੂਸਰੇ ਚ ਹੀ ਪਾ ਦੋ ਹਨਾ।
20 ਤੇ ਕਰ ਦਿਓ, ਖੁੱਲੇ ਓਪਨ ਲਿਫਾਫੇ 'ਚ ਪਾ ਦਿਓ। ਨਮਕ ਜਿਹਾ ਪੂਰਾ ਲੱਗਾ ਨਾ ਇਹਨਾਂ ਨੂੰ, ਹਨਾ? ਹਾਂਜੀ, ਆ ਤੁਸੀਂ ਵੀ ਖਾਣਾ? ਇੱਕ ਦਿਓ ਇਹਨੂੰ ਫੜ ਕੇ ਪਹਿਲਾਂ। ਇਹ ਇੰਨੇ ਨਹੀਂ ਹੈਗੇ, ਇੱਕ ਦੋ ਹੀ ਚਾਹੀਦੇ ਜਾਂ ਦੋ ਕੁ ਦੇ ਬੜੇ। ਇੰਨੇ ਲਓ ਲਓ, ਇੰਨੇ ਹੀ। ਹਾਂ, ਇੰਨੇ ਹੀ ਬਸ। ਲੈ ਲਈ ਹੁਣ ਪੌਪਕੌਰਨ ਤੇ ਚੱਲੇ ਆ।
ਮੈਂ ਸੰਦੀਪ ਨੂੰ ਕਹੀ ਜਾਂਦਾ ਵੀ ਮਗਰੋਂ ਕੋਈ ਆ ਨਾ ਜਾਵੇ, ਬਾਰੀ ਬੰਦ ਕਰ ਦੇਵੇ, ਪਰ ਇਹ ਟਾਈਮ ਹੀ ਬੜਾ ਲਾਈ ਜਾਂਦੀ। ਕਹਿੰਦੀ ਮੈਨੂੰ ਪਹਿਲਾਂ ਸਮਾਨ ਤੇ ਰੱਖ ਲੈਣ ਦਿਓ, ਤੁਸੀਂ ਆਪਣਾ ਰੌਲਾ ਪਾਈ ਜਾਂਦੇ। ਤੇ ਉਹ ਗੱਲ ਹੋਈ, ਵੇਖ ਮੁੰਡਾ ਆ ਗਿਆ ਕਿ ਨਹੀਂ, ਨਹੀਂ ਤਾਂ ਉਹਨੂੰ ਦਿੱਕਤ ਆਉਣੀ ਲੰਘਣ ਲੱਗਿਆ। ਤੇ ਕਦੀ ਇਹ ਕਹਿੰਦੀ ਹੈ, ਹਰਗੁਣ ਕਹਿੰਦੀ ਅਸੀਂ ਵਧਾ ਦਿਓ, ਕਦੀ ਘਟਾ ਦਿਓ, ਕੀ ਕਰੀਏ ਹੁਣ, ਗੱਲਾਂ ਕਰਨ ਲੱਗ ਪਈ ਬਸ। ਪੌਪਕੌਰਨ ਲਏ 500 ਦਾ ਨੋਟ ਤੜਵਾ ਕੇ, ਵਾਹ।
ਮੈਂ ਤੇਲ ਪਾਉਂਦੇ ਉਹਨਾਂ ਰਾਹ ਹੀ ਪੁੱਟ ਛੜਿਆ, ਪੰਪ ਵੱਲ ਨੂੰ ਰਾਹ ਹੀ ਨਹੀਂ ਨਿਕਲਿਆ ਕੋਈ। ਹੁਣ ਰਹਿ ਗਿਆ ਵਾਹਵਾ ਮਗਰ ਪੰਪ। ਤੇ ਇੱਦਾਂ ਤੇਲ ਦਾ ਵੀ ਐਂਡ ਹੀ ਗਿਆ ਹੁਣ, ਪਤਾ ਨਹੀਂ ਗੱਡੀ ਜਾਂਦੀ ਕਿ ਨਹੀਂ ਜਾਂਦੀ ਉਧਰ। ਆਹ ਹੁੰਦਾ ਤੇਲ ਦਾ ਐਂਡ। ਮੈਂ ਵੀ ਟੈਂਕੀ ਕਰਾ ਦਿਆਂਗਾ ਹੁਣ ਫੁੱਲ ਗੱਡੀ ਦੀ। ਐਸਾ ਵੀ ਚੈੱਕ ਕਰ ਲਓ, ਕੰਮ ਜ਼ੀਰੋ ਆ। ਤੇ ਫੁੱਲ ਟੈਂਕੀ ਕਿੰਨੇ ਕਿਲੋਮੀਟਰ ਚੱਲਦੀ ਹੈ ਵੇਖਿਓ ਅੱਜ। MG ਗੱਡੀ ਵੇਖ ਲੈ ਕਿੰਨੇ ਕਿਲੋਮੀਟਰ ਚੱਲੂਗੀ। ਤੇ ਮੇਰੀ ਇਹਦੀ ਗੱਡੀ ਚੱਲੀ ਬੜੀ ਘੱਟ ਹੈ ਤੇ 22,550, ਕਿੰਨੀ ਘੱਟ ਚੱਲੀ ਆ।
ਆਪਾਂ ਪਹੁੰਚ ਗਏ ਹਾਂ ਟੋਲ ਤੇ, ਤੇ ਗਾਣਾ ਚੱਲ ਰਿਹਾ ਹੈ ਰਾਜੂ ਰਜੌਂਦੇ ਵੀਰ ਦਾ, ਬਹੁਤ ਪਿਆਰਾ ਗਾਣਾ ਲਿਆ। ਤੁਹਾਨੂੰ ਸੱਚ ਮੀਟਰ ਦਿਖਾਇਆ ਨਹੀਂ, 450 ਕਿਲੋਮੀਟਰ ਗੱਡੀ ਉਦੋਂ ਚੱਲ ਸਕਦੀ। ਹੁਣ ਮੈਂ ਅੰਮ੍ਰਿਤਸਰ ਪਹੁੰਚ ਗਿਆ ਵਾਂ, ਠੀਕ ਹੈ। ਤੇ ਆ ਇੰਨੀ ਕੁ 30 ਕਿਲੋਮੀਟਰ ਗੱਡੀ ਚੱਲ ਗਈ, 450 ਤੋਂ ਪਲੱਸ ਹੀਗਾ ਤੇਲ। ਆ ਇਧਰ ਸਾਈਡ ਆ ਰਿਹਾ 419। ਖੁਸ਼ ਰਿਹਾ ਕਰ, ਖੁਸ਼ ਰੱਖਿਆ ਕਰ, ਛੱਡ ਦੇ ਆਦਤਾਂ ਰੁੱਸਣ ਦੀਆਂ, ਰੁੱਸੀ ਆ। ਖੁਸ਼ ਰਿਹਾ ਕਰ, ਆਦਤਾਂ ਰੁੱਸਣ ਦੀਆਂ। ਇੱਥੇ ਜਿਹੜੇ ਦੀਦੀ ਹੁਣਾਂ ਨੇ ਗੱਡੀ ਲਈ, ਉਹਨਾਂ ਦੇ ਘਰੇ ਆਪਾਂ ਪਹੁੰਚ ਗਏ। ਉਹਨਾਂ ਨੂੰ ਨਾਲ ਲੈ ਕੇ ਨਾ ਫਿਰ ਅੱਗੇ ਜਾਂਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਦੀਦੀ ਹੁਣੀ ਕਹਿੰਦੇ ਉੱਪਰ ਆ ਜਾ, ਮੈਂ ਕਿਹਾ ਉੱਪਰ ਨਹੀਂ ਅਜੇ ਜਾਣਾ, ਮੈਂ ਕਿਹਾ ਪਹਿਲਾਂ ਮੱਥਾ ਟੇਕ ਆਈਏ ਗੁਰਦੁਆਰਾ ਸਾਹਿਬ, ਕਿਉਂਕਿ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਥੋੜ੍ਹਾ ਨਾਲੇ ਉੱਧਰ ਆਪਣਾ ਮੈਂ ਜਾਣਾ ਉੱਦਾਂ ਦੂਜੀ ਕੁ ਵਾਰੀ, ਪਰ ਰਾਸਤੇ ਦਾ ਇੰਨਾ ਪਤਾ ਨਹੀਂ ਹੈਗਾ, ਤੇ ਤਾਂ ਕਰਕੇ ਮੈਂ ਕਹਿਣ ਡਿਆ ਵੀ ਉੱਥੋਂ ਪਹਿਲਾਂ ਆਪਾਂ ਮੱਥਾ ਟੇਕ ਕੇ ਜਿਹੜਾ ਜ਼ਰੂਰੀ ਕੰਮ ਉਹ ਕਰ ਆਈਏ ਪਹਿਲਾਂ, ਉਸ ਤੋਂ ਬਾਅਦ ਵਿੱਚ ਦੇਖਾਂਗੇ ਕੀ ਕਰਨਾ ਕੀ ਨਹੀਂ। ਗੁਰਦੁਆਰਾ ਸਾਹਿਬ ਆਪਾਂ ਚੱਲੇ, ਉੱਥੇ ਦੇ ਵੈਸੇ ਪ੍ਰਸ਼ਾਦੇ ਖੜੀਦੇ ਆ, ਤੇ ਬਾਕੀ ਜੇ ਯਾਦ ਭੁੱਲ ਜੇ ਪ੍ਰਸ਼ਾਦਾਂ 'ਚ ਜਾਂ ਐਮਰਜੈਂਸੀ ਨਹੀਂ ਬਣੇ ਤੇ ਫਿਰ ਉਹਦੇ ਲਈ ਤੁਸੀਂ ਫਰੂਟ ਖੜ ਸਕਦੇ, ਜਿਵੇਂ ਕਿ ਆਹ ਵਾਲਾ ਮੈਂ ਫਰੂਟ ਲੈ ਰਿਹਾ ਵਾਂ। ਇਹ ਕੇਲੇ ਲੈ ਜਾਣੇ ਆ ਤੇ ਨਾਲ ਵੇਖਦੇ ਆ ਸੇਬ ਲੈ ਜਾਂਗੇ, 3-4 ਦਰਜਨਾਂ ਕੇਲੇ ਲੈ ਜਾਂਗੇ ਤੇ ਸੇਬ ਲੈ ਜਾਂਗੇ 2 ਕਿਲੋ। ਹਰਗੁਣ ਨੇ ਖਾਣ ਵਾਸਤੇ ਮੰਗਣਾ ਤਾਂ ਉਹਦੇ ਵਾਸਤੇ ਐਕਸਟਰਾ ਲੈ ਲਿਆ, ਮੈਨੂੰ ਪਤਾ ਜੇ ਉਹ ਉੱਠ ਗਈ ਤੇ ਉਹਨੇ ਮੰਗਣਾ ਮੰਗਣਾ ਵੀ ਪਾਪਾ ਚੀਜੀ। ਨਾਲ ਜਾ ਰਿਹਾ ਮੇਰੇ, ਮੇਰਾ ਭਰਾ ਆ ਵੱਡਾ, ਤੇ ਉਹ ਜਾ ਰਹੇ ਆ ਨਾਲ ਸਾਡੇ। ਅਸਲ 'ਚ ਉਹਨਾਂ ਨੂੰ ਮੈਂ ਤਾਂ ਲਿਆ, ਮੈਂ ਕਿਹਾ ਉਹਨਾਂ ਨੂੰ ਏਰੀਏ ਦਾ ਇੱਧਰ ਦਾ ਜ਼ਿਆਦਾ ਪਤਾ ਵਾ ਨਾ। ਆ ਲੈ ਲਿਆ ਨਾਲ, ਚੱਲ ਗਏ ਜੀ। ਹਰਗੁਣ ਤੇ ਸੁੱਤੀ ਆ, ਮੈਂ ਕਿਹਾ ਜੇ ਜਾਗ ਗਈ ਤੇ ਮੈਂ ਉਹਦੇ ਜੋਗੀ ਚੀਜੀ ਸਪੈਸ਼ਲ ਲੈ ਕੇ ਆਇਆ। ਮੈਂ ਕਿਹਾ ਇਹਨੇ ਜਿੱਦ ਕਰਨੀ ਵੀ ਪਾਪਾ ਮੇਰੀ ਚੀਜੀ, ਤੇ ਮੈਂ ਕਿਹਾ ਉਹਦੇ 'ਚ ਤਾਂ ਝੂਠੇ ਨਹੀਂ ਕਰਨਾ ਪਹਿਲਾਂ। ਕਾਫੀ ਚਿਰਾਂ ਬਾਅਦ ਆਏ ਹਾਂ, ਜਦੋਂ ਕਿਰਨ ਦੀਦੀ ਠੀਕ ਨਹੀਂ ਹੁੰਦੇ ਸੀ ਉਦੋਂ ਆਏ ਸੀ ਗੁਰਦੁਆਰਾ ਸਾਹਿਬ, ਤੇ ਹੁਣ ਆਏ ਆ। ਸੰਦੀਪ ਕਹਿੰਦੇ ਵੀ ਆਹ ਵਾ ਅੱਗੇ ਤੱਕ ਬਣਾਤਾ, ਪਹਿਲਾਂ ਥੋੜੀ ਪਿੱਛੇ ਹੀ ਛੱਤ ਹਨਾ, ਉਹ ਉੱਥੇ ਤੱਕ ਹੀ। ਹਾਂ ਹਾਂ, ਤੇ ਹੁਣ ਮੱਥਾ ਟੇਕ ਆਈਏ ਆਪਾਂ। ਪਹੁੰਚ ਗਏ ਗੁਰਦੁਆਰਾ ਸਾਹਿਬ। ਇਹ ਦੇਖੋ ਗੁਰਦੁਆਰਾ ਸਾਹਿਬ ਆ। ਅਸੀਂ ਆਏ ਗੋਪੀ ਦੇ ਕੱਪੜੇ ਦੇਣ, ਕਿਉਂਕਿ ਇਹਦੇ ਕੱਪੜੇ ਰਹਿ ਗਏ ਸੀ।
ਲੈ ਵੀ ਕੌਣ ਆਇਆ?
ਕਹਿੰਦੇ ਆ ਵਲੌਗਰ ਇਕੱਠੇ ਹੋ ਗਏ।
ਪੰਜਾਬੀ ਸਾਹਿਬ ਨੂੰ ਆਇਆ। ਹਾਂਜੀ ਦੋਸਤੋ, ਕੀ ਹਾਲ ਚਾਲ?
ਵਧੀਆ ਜੀ।
ਚਲੋ ਜੀ।
ਇਹ ਵੇਖ ਲਓ, ਬੰਦਾ ਹੁਣ ਨਾ ਮਿਲਦਾ ਨਹੀਂ ਹੈਗਾ। ਚਲੋ ਇਹ ਮੈਂ ਕਿਹਾ ਮੈਂ ਹੁਣ ਵਲੌਗ ਹੀ ਬਣਾਈ ਜਾਣਾ, ਮੈਂ ਮਿਲ ਤੇ ਲਈਏ ਫੇਰ ਜੱਫੀ ਪਾਈ ਘੁੱਟ ਕੇ।
ਤੇ ਮੈਂ ਭੈਣ ਐਵੇਂ ਆਏ ਪੁੱਛੇ ਨਾ, ਕਦੀ ਉਧਰ ਬੈੱਡ, ਕਦੀ ਉਹ, ਉਹਨੇ ਖਲਾਰਾ ਇੰਨਾ ਪਾਇਆ, ਕੋਈ ਹਿਸਾਬ ਨਹੀਂ ਨਾ।
ਆ ਸਾਫ ਸਫਾਈ ਚੱਲਣ ਦੀ
ਇਹ ਇਹਨਾਂ ਕੋਈ ਦੋਵਾਂ ਜਾਣ ਕੇ ਪੇਟੀਆਂ ਚ ਕੀ ਖਾਲੀ ਪੇਟੀ ਪਈ ਤੇ ਉਹ ਨਾਲ ਕਹਿੰਦੀ ਪੇਟੀ ਬੰਦਾ ਤਾਂ ਚੁੱਕੇ, ਮੈਂ ਤਾਂ ਚੁੱਕੀ ਤੇ ਇਹਨਾਂ ਨੇ ਥੱਲੇ, ਇਹਨਾਂ ਨੇ ਕਦੀ ਉਹ ਅੜਦੀ ਚਾਦਰ ਅੜਦੀ, ਕਦੀ ਸੋਫਾ ਅੜਦਾ।
ਇਦਾਂ ਹੀ ਇਦਾਂ ਇਦਾਂ ਆਵੇ। ਕਹਿੰਦੇ ਵੀ ਟੀ-ਸ਼ਰਟ ਨਾਲ ਮੈਚ ਕਰਕੇ ਲਿਆਏ ਭਾਬੀ ਹੁਣੀ।
ਮੈਂ ਮੰਗਾਈ ਮਾਝਾ ਸੀ।
ਮਜ਼ਾ ਨਹੀਂ।
ਭੂਆ ਜੀ ਵੀ ਆ ਗਏ। ਭੂਆ ਜੀ ਨੇ ਲਿਆਂਦਾ ਨਮਕੀਨ। ਵੀ ਭੂਆ ਜੀ ਤੁਹਾਨੂੰ ਪਤਾ ਲੱਗਾ ਦੀਪ ਹੁਣਾਂ ਨੇ ਆਉਣਾ ਹੈ?
ਨਾ, ਮੈਨੂੰ ਕਹਿੰਦੇ ਦੱਸਿਆ, ਮੈਂ ਦੱਸਿਆ ਤੇ ਮੈਂ
ਫਿਰ ਨਹੀਂ ਨਹੀਂ ਪਤਾ ਲੱਗਾ ਤਾਂ ਹੀ ਨਮਕੀਨ ਲੈ ਆਂਦਾ ਨਾ ਭੂਆ ਨੇ, ਆਪਾਂ ਖਾਣ ਲਏ ਆ।
ਮੈਂ ਦੁੱਧ ਲੱਗੇ ਮੈਨੂੰ, ਉਹ ਹੱਟੀ ਵਾਲਾ ਆਂਦਾ ਵੀ ਆ ਤੁਹਾਡੇ ਘਰ ਪ੍ਰਾਹੁਣਾ ਇੰਨਾ।
ਆਏ ਭਲਵਾਨ ਹੁਣੀ ਆ ਗਏ। ਹੂੰ ਲੈ ਵੀ ਹੁਣ ਚੱਲੇ ਆ ਵਾਪਸੀ ਆਪਾਂ।
ਤਾਊ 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 ਤਾਊ।
ਪਾਪਾ ਦਾ।
ਫੁੱਫੜ ਜੀ ਵੀ ਆ ਗਏ ਨੇ, ਉਹ ਸਕੂਟੀ ਆ ਗਈ ਉਹਨਾਂ ਦੀ। ਚੰਗਾ ਜੀ ਭਾਬੀ, ਸਤਿ ਸ੍ਰੀ ਅਕਾਲ। ਓਕੇ, ਪਹੁੰਚ ਗਏ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਸਾਹਮਣੇ ਸ਼ਹੀਦਾਂ ਸਾਹਿਬ। ਅੱਜ ਰਸ਼ ਹੈ ਹਨਾ?
ਸ਼ੁੱਕਰਵਾਰ ਆ, ਨਹੀਂ ਇਹਨਾਂ ਨੇ
ਨਹੀਂ, ਉਹ ਉਹਦਾ ਕਰਕੇ ਨਾ ਬੁੱਢਾ ਜੀ ਦਾ ਮੇਲਾ ਵਾ ਨਾ, ਉਹਦਾ ਕਰਕੇ ਆ ਕਿ ਨਹੀਂ?
ਨਹੀਂ, ਸੰਗਤ ਵੀ ਕਾਫੀ ਹੈ ਇਸ ਟਾਈਮ।
ਬੰਦ ਛੋਲੇ ਖਾਣੇ ਵੇਖ, ਸਪੈਸ਼ਲ ਤੇਰੇ ਵਾਸਤੇ ਭਾਈ ਡਿਆ ਘੁੰਮਣ ਸੰਦੀਪ, ਨਹੀਂ? ਸ਼ਹੀਦਾਂ ਸਾਹਿਬ ਵੀ ਹੁਣ ਦਰਸ਼ਨ ਕਰਨ ਆਏ ਆ। ਗੱਡੀ ਪਾਰਕਿੰਗ ਚ ਲਾਤੀ ਆ ਤੇ ਹੁਣ ਜੋੜੇ ਜਮ੍ਹਾਂ ਕਰਾ ਕੇ ਦਰਸ਼ਨ ਕਰੀਏ, ਮੱਥਾ ਟੇਕ ਕੇ ਫਿਰ ਚੱਲਦੇ ਆ ਦੀਦੀ ਹੁਣਾਂ ਵੱਲ। ਦੀਦੀ ਹੁਣਾਂ ਵੱਲ ਚਲੇ ਜਾਣਾ ਮੁੜ ਕੇ। ਸੰਗਤ ਹੈਗੀ ਉਦਾਂ, ਮੈਂ ਤਾਂ ਆਖਿਆ ਵੀ ਚਲ ਗਈ ਹੋਣੀ ਸੰਗਤ, ਪਰ ਅਜੇ ਹੈ ਆ। ਇੱਧਰ ਜੋੜੇ ਜਮ੍ਹਾਂ ਕਰਾ ਦਈਏ। ਭਾਜੀ ਨਹੀਂ ਆਏ? ਉਹ ਵੇਖ ਦੋਨੋਂ ਹੀ। ਧਿਆਨ ਨਾਲ, ਧਿਆਨ ਨਾਲ, ਡਿੱਗ ਨਾ ਪਾਈ, ਡਿੱਗ ਨਾ ਪਾਈ। ਮਾਂ ਤੇ ਚੱਲ ਚੱਲ, ਚਲੋ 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 ਚਲੋ, ਇੱਥੇ ਮੱਥਾ ਟੇਕ ਦੋ। ਹਾਂ, ਮੱਥਾ ਟੇਕਣ ਡਿਆ ਪੁੱਤ। ਚਲੋ ਜੀ, ਟਾਈਮ 9:42 ਹੋ ਗਏ ਆ। ਚਲੋ, ਉਹ ਪੈਸਾ ਮਿਲ ਗਿਆ ਜੀ। ਚਲੋ ਆ ਧੀ ਦਾ ਪ੍ਰਸ਼ਾਦ ਆ ਧੀਏ ਧੀ ਖਾਂਦੀ ਹੈ। ਉਹਦੇ ਨਾਲ ਤੇ ਇੰਨੀ ਸ਼ੈਤਾਨੀ ਕਰਦੀ ਨਾ, ਉਹਦੇ ਨਾਲ ਕੋਈ ਕਹਿਣ ਦੀ ਗੱਲ ਨਹੀਂ ਲੱਗਦੀ। ਇਹਦੇ ਨਾਲ ਤੇ ਪੂਰੀ, ਇਹਦਾ ਨਾਂ ਵੀ ਪਤਾ ਕੀ ਪਾਤਾ ਵਾ? ਸ਼ਰਾਜ ਹੀ ਕਹਿੰਦੀ, ਕਹਿੰਦੀ ਸ਼ਰਾਜ ਘਰ ਜਾਣਾ ਹੈ, ਸ਼ਰਾਜ ਹੀ ਕਹਿੰਦੀ। ਲੈ ਆ ਧੀਏ, ਹੋਰ ਸੁਣਾਓ, ਠੀਕ ਹੈ?
ਤੁਹਾਡੇ ਦੀਦੀ ਦੀ ਚਾਹੀਦੀ ਆ।
ਆਈਏ, ਮੱਥਾ ਟੇਕ ਦੋ ਇੱਧਰ, ਮੱਥਾ ਟੇਕੋ ਬਾਬਾ ਜੀ ਦੇ।
ਬਾਬਾ ਜੋਤ ਸਿੰਘ ਜੀ ਰਾਮ।
ਹੂੰ ਹੂੰ
ਹੂੰ।
ਸਾਡੇ ਉਹ ਗੁਰੂ ਤੇਗ ਬਹਾਦਰ ਗੁਰਦੁਆਰਾ ਨੀ ਜਿਹੜਾ ਗੁਰੂ ਨਾਨਕ ਨਗਰ ਸਕੂਲ ਹੈ, ਮਾਸੀ ਸਾਡੀ।
ਨਹੀਂ, ਗੁਰੂ ਨਾਨਕ ਸਕੂਲ, ਗੁਰੂ ਨਾਨਕ ਸਕੂਲ ਆ, ਉੱਥੇ ਮੈਂ ਪੜ੍ਹਿਆ ਵਾਂ।
ਹਾਂ ਹਾਂ। ਅੱਛਾ।
ਅੱਛਾ, ਤੁਸੀਂ ਉੱਥੇ ਕਿੱਥੇ ਕਿੱਥੇ ਰਿਸ਼ਤੇਦਾਰ
ਆਈ ਹਰਗੁਣ।
ਸਾਡੇ ਮਾਸੀ, ਤੁਹਾਡੀ ਮਾਸੀ ਨਾਨਕੇ ਸਾਡੇ ਉੱਥੇ ਹੀ ਸੀ ਨਾ।
ਤੁਹਾਡੇ? ਅੱਛਾ ਅੱਛਾ ਅੱਛਾ, ਉੱਥੇ ਮਤਲਬ ਗੁਰੂ ਨਾਨਕ ਸਕੂਲ ਦੇ ਨਾਲ ਹੀ ਗੁਰੂ ਨਾਨਕ ਸਕੂਲ ਮੈਂ ਪੜ੍ਹਿਆ ਜਿੱਥੇ ਤੁਸੀਂ ਹੁਣ ਗੱਲ ਕਰਨ ਡੇ।
ਆਹ।
ਹਾਂਜੀ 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 ਹਾਂਜੀ।
ਤੇ ਉਹ ਤੇਰੀ ਭੈਣ ਠੀਕ ਆ? ਉਹਦਾ ਬੇਟਾ ਉਹਨੇ ਬਟਾਲੇ ਬਣਾਇਆ ਹੈ।
ਹਾਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ, ਕਿਰਪਾ। ਹਾਂਜੀ, ਉਹ ਠੀਕ ਨਹੀਂ, ਉਹਨਾਂ ਨੂੰ ਮੇਰੇ ਕੋਲ ਅੱਜ ਹੀ ਛੁੱਟੀ ਮਿਲੀ ਹਸਪੀਟਲ ਤੋਂ, ਕਾਕਾ ਠੀਕ ਨਹੀਂ ਤੇ ਹੁਣ ਰਿਸ਼ਤੇਦਾਰੀ ਆ।
ਅੱਛਾ।
ਤੇ ਮੈਂ ਕਿਹਾ ਮੈਂ ਉੱਥੇ ਤੇ ਮੈਂ ਪੜ੍ਹਿਆ ਬਟਾਲੇ, ਬਟਾਲੇ ਬਸ ਤੁਸੀਂ ਗੁਰੂ ਨਾਨਕ ਸਕੂਲ।
ਤੁਸੀਂ ਮੱਥਾ ਟੇਕ ਲਿਆ, ਬਾਹਰ ਜਾਣਾ ਵਾ?
ਬਸ ਚੱਲੇ ਹਾਂ ਅਸੀਂ।
ਫਿਰ ਮੈਂ ਕਿਹਾ ਬਾਹਰ ਜਾ ਕੇ ਨਾ ਫਿਰ ਆਂਦੇ ਰਹੀਏ।
ਕੋਈ ਨਹੀਂ, ਨਹੀਂ ਨਹੀਂ ਰੀਲ ਨਹੀਂ, ਰੀਲ ਨਹੀਂ, ਫੋਟੋ ਕਲਿੱਕ ਕਰਨੀ, ਫੋਟੋ। ਉਹ ਕੈਮਰਾ ਥੰਦੇ ਵਾਲਾ ਹੋ ਗਿਆ, ਹੋਰ ਤਾਂ ਦੇ ਮੂੰਹ ਆਉਂਦੇ। ਹਾਂ ਵੇਖੋ, ਰਾਵਣ ਤਿਆਰ ਹੋਣਾ ਨਾ, ਉਹਦਾ ਕਰਕੇ ਆ ਵੇਖੋ ਤਿਆਰ ਡੇ ਕਰਨ, ਬਾਂਸ ਦੀਆਂ ਟਾਹਣੀਆਂ ਜਿਹੀਆਂ ਲੈ ਕੇ। ਭਾਜੀ ਇੱਕ ਚੀਜ਼ ਹੈ ਨਾ, ਚਲੋ ਬਾਕੀ ਆਪਾਂ ਨੂੰ ਪੂਰਾ ਇਹਦੇ ਬਾਰੇ ਜਾਣਕਾਰੀ ਤਾਂ ਨਹੀਂ ਹੈਗੀ, ਉਹ ਲੋਕ ਵੇਖਣ ਜੇ ਰਾਵਣ ਸੜ ਜਾਂਦਾ, ਉਹਦੀਆਂ ਟਾਹਣੀਆਂ ਜਿਹੀਆਂ ਬੜੀਆਂ ਘਰ ਖੜਦੇ ਨਾ ਭਰੂ ਭਰੂ ਕੇ। ਭਰਾ ਚਲਾਉਣ ਡਿਆ ਗੱਡੀ, ਇੱਕ ਦੇ ਕੈਮਰੇ ਬੜੇ ਖਰਾਬ ਕੀਤੇ ਹੁੰਦੇ ਇਹਨਾਂ ਨੇ ਤੇ। ਵਾਈਡ ਐਂਗਲ ਵਾਲਾ ਕੈਮਰਾ ਸਹੀ ਹੈ। ਇੱਥੋਂ ਕਹਿੰਦੇ ਵੀ ਹੁਣ ਆਪਣਾ ਚਾਂਪ ਖਾਈਏ ਵੀ ਇੱਥੋਂ ਦੀ ਫੇਮਸ ਆ।
ਤੁਸੀਂ ਖਾਓਗੇ?
ਖਾ ਲੂੰਗਾ ਮੈਂ, ਮੈਨੂੰ ਕੀ ਆ। ਭਾਜੀ ਨੂੰ ਕਹਾਂਗਾ ਵੀ ਉਹਦੀਆਂ ਲਾਈਟਾਂ ਫਰੰਟ ਵਾਲੀਆਂ ਬੰਦ ਕਰ ਆਇਓ ਹਨਾ, ਉਹਦੇ ਨਾਲ ਕੀ ਹੁੰਦਾ ਆ ਵੀ ਕੰਮ ਬੈਟਰੀ ਡੈੱਡ ਨਹੀਂ ਹੁੰਦੀ। ਲੈ ਚਲੋ, ਇਹ ਤੇ ਅੱਜ ਤੁਹਾਡੀ ਮਰਜ਼ੀ ਚੱਲੂਗੀ, ਜੋ ਇੱਥੋਂ ਦਾ ਫੇਮਸ ਆ ਉਹ ਖਾ ਲੈਂਦੇ ਆਪਾਂ, ਠੀਕ ਨੀ ਗੱਲ।
ਖਾ ਲੈਂਦੇ ਆ।
ਇਹ ਬਾਈ ਲਾਉਂਦਾ ਰੇਹੜੀ, ਛੋਟਾ ਜਿਹਾ ਮੁੰਡਾ ਆ। ਇਹ ਕਿਹੜਾ ਪੁਲ ਆ, ਕਿਹੜਾ ਰੋਡ ਆ, ਸਾਰੇ ਜਣੇ ਯਾਰ ਦੇਖ ਲਿਓ, ਆਪਾਂ ਨੂੰ ਤਾਂ ਪਤਾ ਨਹੀਂ। ਆਹ ਸਾਹਮਣੇ ਲਿਖਿਆ। ਇਹ ਹਨੇਰਾ ਬੜਾ ਹੋ ਗਿਆ, ਕਿਹੜਾ ਕਾਲਜ ਆ? ਲੈ ਚੀਜ਼ੀ ਖਾਣੀ ਹੈਂ? ਹੈਂ?
ਗਰਮ ਬਹੁਤ ਆ।
ਇਹ ਪਰ ਸੰਦੀਪ ਦੀਆਂ ਫੇਵਰੇਟ, ਮੇਰੀਆਂ ਨਹੀਂ ਹੈਗੀਆਂ। ਮੈਂ ਉਹ ਖਾਣਾ ਨਾ ਗ੍ਰੇਵੀ ਜਿਹੀ ਵਾਲੀਆਂ ਨਹੀਂ ਦਿੰਦੇ ਕਰੀਮ ਪਾ ਕੇ।
ਮਲਾਈ ਚਾਂਪ।
ਹਾਂ
ਸੰਗਦਾ ਬਹੁਤ ਆ।
ਲੈ ਵੀ ਆ ਆ ਗਏ ਆਪਣੇ ਫੇਵਰੇਟ।
Deep Matharu.
ਕੌਣ ਆਇਆ?
Deep Matharu.
ਅੱਛਾ ਇਹ ਲੈ ਵੀ ਮੋਬਾਈਲ ਲੈਣ ਚੱਲੇ ਆ। ਭਾਈ ਹੁਣ ਕਹਿੰਦੇ ਆਹ ਵਾਲਾ ਮੋਬਾਈਲ ਲੈ ਲਓ। ਭਰਾ ਵੱਡਾ ਕਹਿੰਦਾ ਵੀ ਇਹ ਮੋਬਾਈਲ ਸਿਰੇ ਦਾ ਕਹਿੰਦੇ, ਪਰ ਕੰਪਨੀ ਦਾ ਬੇੜਾ ਗਰਕ ਆ। ਭਾਜੀ ਇਹ ਕੰਪਨੀ ਚੱਲੂ ਏ?
ਲੈ ਕੰਪਨੀ ਵਧੀਆ ਆ।
ਨਹੀਂ, ਉਦਾਂ ਇਹ ਆ ਵੀ
ਚੱਲੀ ਘੱਟ ਆ ਵੀ।
ਨਾ ਘੱਟ ਆ, ਪਰ ਇਹ ਪ੍ਰੋਡਕਟ ਵਧੀਆ ਵਾ।
ਮੁੜ ਕੇ ਉਹ ਨਾ ਕੰਮ ਹੋਏ ਜਿੱਦਾਂ ਮੈਂ MG ਲੈ ਲਈ, ਮੁੜ ਕੇ ਕਿਸੇ ਵੇਲੇ ਮੈਂ ਕਹਿੰਦਾ ਵੀ ਯਾਰ MG ਐਵੇਂ ਲੈ ਲਈ ਹੈਂ।
ਨਹੀਂ ਨਹੀਂ, ਤੁਸੀਂ ਵੱਖਰੀ ਚੀਜ਼ ਹੀ ਲਾਉਣਾ, ਐਮ ਤੇ ਐਮ ਜੀ, ਐਮ ਤੇ ਮਟਰੋਲਾ।
ਚਲੋ ਠੀਕ ਹੈ, ਇਹੋ ਲੈ ਲੈਨੇ ਫਿਰ, ਠੀਕ ਹੈ।
ਹਨਾ, ਵਾਟਰਪ੍ਰੂਫ ਹੈ, ਜਿੱਥੇ ਮਰਜ਼ੀ ਸੁੱਟੇ ਫਿਰੋ, ਕੋਈ ਚੱਕਰ ਹੀ ਨਹੀਂ ਆ।
ਹਾਂ ਵਾਟਰਪ੍ਰੂਫ ਬਸ ਸਹੀ ਹੈ।
ਆਹੋ, ਆਵੇ
ਚਲੋ ਜੀ, ਤੂੰ ਜਾਂਦਿਆਂ ਪਤਾ ਕੀ ਕਰਨਾ ਵਾ, ਤੂੰ ਇੱਦਾਂ ਕਰ, ਤੇ ਮੈਂ ਭਾਜੀ ਨੂੰ ਕਹਿੰਦਾ ਮੈਂ ਚਲ ਬਾਲਟੀ ਭਰੋ ਪਾਣੀ ਦੀ, ਆਪਾਂ ਫੋਨ ਲੈ ਕੇ ਬਾਲਟੀ
ਫਿਰ ਮੈਂ ਰੇਤ 'ਚ ਸੁੱਟਦੀ ਆ।
ਲੈ, ਉਹ ਗਲਾਸ ਵੀ ਨਹੀਂ ਟੁੱਟਣਾ, ਗੋਰਿਲਾ ਗਲਾਸ ਲੱਗਾ ਇਹਨੂੰ, ਭਾਵੇਂ ਹਥੌੜੇ ਮਾਰੀ ਜਾਓ ਇਹਦੇ ਤੇ।
ਸੁੱਟਦੇ ਹਾਂ। ਅੱਛਾ ਬਸ ਸਹੀ ਹੈ, ਸਹੀ ਹੈ, ਸਹੀ ਹੈ।
ਆਵੇ ਆਵੇ ਲੱਗਾ ਗੋਰੇਲਾ ਗਲਾਸ ਲੱਗਾ ਉੱਤੇ।
ਚਲੋ ਫਿਰ
ਸਾਨੂੰ ਨੌਲੇਜ ਦੇਣ ਵਾਲੇ ਬੰਦੇ ਬਹੁਤ ਘੈਂਟ ਬੈਠੇ, ਫੇਰ ਸਾਨੂੰ ਪੂਰਾ ਵਿਸ਼ਵਾਸ।
ਹੋਰ ਕੀ, ਲੈ ਹੋਰ ਕੀ, ਹੋਰ ਕੀ ਹੈ, ਜੇ ਖਰਾਬ ਆ ਜਾਵੇ ਭਰਾ ਨੂੰ ਕਹਿਣਾ ਵਾ
ਫਿਰ ਭਾਈ ਨੂੰ ਪੁੱਛਣਾ ਕੇ
ਆਈ ਆਈ
ਭਾਜੀ ਲੈ ਆ ਹੁਣ ਉਸੇ ਦੁਕਾਨ ਤੇ ਜਾਓ, ਆ ਹੁਣ ਉਸੇ ਦੁਕਾਨ ਤੇ ਜਾਓ, ਇਹਦੇ ਤੋਂ ਲਿਆਂਦਾ ਵਾ।
ਭਾਜੀ ਨੂੰ ਫੋਨ ਲੈ ਕੇ ਪਾ।
ਆ ਉੱਤੇ ਜਾਓ।
ਯਾਰ ਮੈਂ ਬਹਿਣ ਲੱਗੀ ਫੇਰ। ਬਹਿਣ ਨੀ ਲੱਗੀ, ਉੱਠ ਜਾਣ।
ਆਵੇ ਯਾਰ, ਆਈ ਪ੍ਰੋਟੈਕਸ਼ਨ ਵੀ ਹੈਗੀ।
ਉੱਦਾਂ ਉਹਦੇ ਵਾਂਗੂ ਹੀ ਆ ਕਿ ਫਲਿੱਪ ਵਾਂਗੂ ਹੀ ਆ ਭਾਜੀ, ਸੈਮਸੰਗ ਫਲਿੱਪ 5 ਨਹੀਂ ਆ?
ਫਲਿੱਪ ਵਾਂਗੂ ਹੀ ਆ, ਉਹਦੇ ਵਾਂਗੂ ਐ ਵੀ ਘੁੰਮ ਜਾਂਦਾ, ਐ ਵੀ ਹੋ ਜਾਂਦਾ, ਜਿੱਦਾਂ ਮਰਜ਼ੀ ਘੁਮਾਈ ਚਲੋ।
ਹਾਂ ਚਲੋ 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 ਚਲੋ, ਵੇਖਿਆ ਜੀ ਇੱਦਾਂ ਹੁੰਦਾ ਜਦੋਂ ਵਿਆਹ ਹੋ ਜਾਂਦਾ ਫਿਰ ਇੱਦਾਂ ਡਰਾਵੇ।
ਮੈਂ ਵੀ ਨੱਚਾਂ।
ਚਲੋ
ਮੇਰਾ ਕਿਹੜਾ ਫੋਨ ਆਉਣ ਲੱਗਾ?
ਮਟਰੋਲਾ
ਮੈਨੂੰ ਗੋਡੇ ਗੋਡੇ ਚਾ।
ਹੈਲੋ ਮੋਟੋ, ਉਹਨੇ ਕਿਹਾ ਕਰਨਾ ਹੈਲੋ ਮੋਟੋ।
ਹੈਲੋ ਮੋਟੋ, ਤੇ ਵਾਕਿਆ ਸਹੀ ਗੱਲ ਹੀ, ਉਹਨੇ ਕਿਹਾ ਕਰਨਾ ਹੈਲੋ ਮੋਟੋ।
ਮੈਂ ਦੀਦੀ ਨੂੰ ਵੀ ਨਾਲ ਹੀ ਸੈਂਡ ਕਰ ਦੇਣਾ।
ਉਹਨੂੰ ਵੀ ਲੈ ਜਾਂਗੇ ਯਾਰ, ਉਹਨੂੰ ਵੀ ਲੈ ਜਾਂਗੇ, ਟਵਿੰਸ ਨੂੰ ਸੱਦ ਲਾਂਗੇ ਇੱਥੇ।
ਹੈਂ ਚਲੋ ਚਲੋ ਚਲੋ।
ਹਾਂ ਤੇ ਫੇਰ
ਇੱਥੇ ਛੇਹਰਟਾ ਚੌਂਕ ਦੇ ਵਿੱਚ ਦੱਸੀ ਗਈ ਆ ਵੀ ਸ਼ਾਪ ਇੱਕ ਬਹੁਤ ਵਧੀਆ ਮੋਬਾਈਲਾਂ ਦੀ, ਕਾਫੀ ਫੇਮਸ ਆ। ਤੇ ਮੈਂ ਤੇ ਪਹਿਲੀ ਵਾਰ ਚੱਲਿਆ। ਜੇ ਸੰਦੀਪ ਜੋਗਾ ਕੁਝ ਚੰਗਾ ਲੱਗਿਆ ਕੋਈ ਮੋਬਾਈਲ ਤੇ ਲੈ ਆਵਾਂਗੇ। ਇਹ ਬੱਸ ਕਿੱਥੋਂ ਦੀ ਆਈ ਹੈ? ਕਿਹੜੇ ਗੁਰਦੁਆਰਾ ਸਾਹਿਬ ਤੋਂ ਆਈ ਹੋਊਗੀ?
ਬਾਬਾ ਬੁੱਢਾ ਸਾਹਿਬ ਤੋਂ ਆਈ ਹੈ, ਛੇਹਰਟਾ ਸਾਹਿਬ।
ਇਹ ਬਾਬਾ ਬੁੱਢਾ ਸਾਹਿਬ ਤੋਂ ਆਈ ਆ ਬੱਸ।
ਮੇਲਾ ਚੱਲਣ ਦਿਆ।
ਮੇਲਾ ਚੱਲਣ ਡਿਆ ਨਾ। ਗੋਪੀ ਨੂੰ ਵੀ ਕਹਿਣਾ ਵੀ ਸਗੋਂ ਚੱਲ ਜਾਂਦਾ ਬੱਸ ਬੁੱਸ ਤੇ, ਫਿਲਹਾਲ ਮੇਲਾ ਵੇਖ ਆਉਂਦਾ ਵੀ।
ਅੱਜ ਕਹਿਣ ਤੇ ਦਿਆ ਸੀ ਤੁਹਾਨੂੰ ਜਾਣਾ।
ਕਹਿੰਦਾ ਤਾਂ ਹੈਗਾ ਉਦਾਂ ਜਾਣਾ ਆ। ਚੰਗੀਆਂ ਬੱਸਾਂ ਤੁੰਨੀਆਂ ਆਉਣ ਡੀਆਂ ਨੇ। ਹੋ ਟਰਾਲੀ ਵੀ ਆਉਣ ਡਈ ਸਾਹਮਣੇ। ਛੇਹਰਟੇ ਪਹੁੰਚ ਗਏ, ਗੱਡੀ ਆਪਾਂ ਲਾ ਦਿੱਤੀ। ਜਾਣਾ ਕਿੱਧਰ ਨੂੰ? ਇੱਧਰ ਜਾਣਾ ਆਪਾਂ ਕਿ ਅੱਗੇ? ਅੱਛਾ, ਅੱਗੇ ਜਾਣਾ ਅਜੇ ਆਪਾਂ, ਅੱਗੇ ਜਾਣਾ।
ਸਾਲ ਬਾਅਦ 10,000
ਉਹ 16 ਦੀ ਡੈਮੋ ਲੱਗੀ ਹੋਈ ਹੈ ਸਾਹਮਣੇ ਉੱਪਰਲੀ ਸਾਈਡ ਉਧਰ।
ਇਹ ਕਹਿ ਰਿਹਾ ਭਾਈ।
ਬੈਕ ਸਾਈਡ ਦੇਖੋ ਸਾਰਾ ਦੱਸਿਆ ਹੋਣਾ ਉਹਨੇ।
ਹਾਏ ਹਾਏ।
ਆਹ ਉਤਰਾ ਮੈਂ ਵੇਚਿਆ ਸੀ ਇੱਥੋਂ, ਸ਼ਾਇਦ ਤੁਹਾਨੂੰ ਕੁਝ ਪਤਾ ਲੱਗ ਨਹੀਂ ਹੁੰਦੇ ਜਿਹੜਾ ਤੁਸੀਂ
ਮੇਰੇ ਭਾਜੀ ਨੇ ਚਲਾਇਆ ਮਹਾਂ ਹੀ 7 ਮਹੀਨੇ ਨਿਕਲ ਖਰਾਬ ਹੋ ਗਿਆ।
ਕਿਹੜਾ ਫਲਿੱਪ 5?
ਨਹੀਂ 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 ਨਹੀਂ, ਮੋਟੋ ਦਾ ਹੀ ਮੋਬਾਈਲ।
ਉਹ ਨਹੀਂ ਨਹੀਂ, ਤੁਸੀਂ ਫਿਰ ਮੇਰੇ ਕਹਿਣ ਤੇ ਲਓ ਜੇ, ਬਹੁਤ ਵਧੀਆ ਬ੍ਰਾਂਡ ਹੈਗਾ ਯਾਰ, ਇਹ ਚੀਜ਼ ਹੈਗੀ ਫਰੰਟ ਡਿਸਪਲੇ ਸਾਰੀ ਉੱਪਰ ਨਾ ਐਜ ਨਹੀਂ ਹੈਗੀ, ਫਲੈਟ ਹੈਗੀ ਹੈ, ਕਿਉਂਕਿ ਜਿਹੜੀ ਗੋਲ ਹੁੰਦੀ ਹੈ ਨਾ, ਜਿਹੜੀ ਗੋਲ ਹੁੰਦੀ ਆ ਉਹ ਮਤਲਬ ਕਿ ਐਜ ਨਹੀਂ, ਉਹ ਨਹੀਂ ਹੋ ਸਕਦੀ ਨਾ ਫੋਲਡ।
ਜਦੋਂ ਮਤਲਬ ਕਿ ਉਹ ਹੁੰਦੀ ਫਲੈਟ ਐਜ ਹੀ ਨਾ, ਉਹ ਥੁੜ ਜਾਂਦੀ। ਹਾਂ,
ਇਹ ਫਲੈਟ ਹੈਗੀ ਡਿਸਪਲੇ।
ਕੀ?
ਇਹਦਾ ਇਸ ਤਰ੍ਹਾਂ
ਉਹ ਦੋਵੇਂ ਜਣੇ ਖੇਡਣ ਦੇ।
60,000 ਰੁਪਏ ਦਾ ਜੀ। ਨਹੀਂ, 10,000 ਕੈਸ਼ ਬੈਕ ਹੈ HDFC ਤੋਂ। 10,000 ਦਾ ਕੈਸ਼ ਹਜ਼ਾਰ ਤੇ UPI ਇਹੋ ਹੀ ਗਾਹਕ ਦੀ ਹੈ ਨਾ।
ਹਾਂ। ਕੀ? ਫਿਨਿਸ਼ ਹੋ ਗਿਆ ਪੁੱਤ।
ਕੀ ਮੰਗਦਾ?
ਉਹ ਪਾਣੀ ਮੁੱਕ ਗਿਆ।
ਦਿਨੇ ਬਣੀ ਆਵੇ ਆ ਗਿਆ।
ਦੇਖੋ, ਇਹਦੀ ਵੀ ਮੈਡਮ ਐਮੋਲੇਡ ਡਿਸਪਲੇ ਹੈ, POLED, ਤੇ ਇਹਦੀ ਵੀ POLED। ਤੇ ਉਹਦਾ ਫਰੰਟ ਕੈਮਰਾ, ਬੈਕ ਕੈਮਰਾ ਕਿੰਨਾ ਕਿੰਨਾ ਸੋਨੀ ਦਾ?
ਪੀਣਾ ਪਾਣੀ?
ਵਧੀਆ ਵਾ ਨਾ?
ਪਾਣੀ ਪੀਣਾ?
ਫਰੰਟ 32 ਹੈ ਤੇ ਬੈਕ 50।
ਇਹ ਨਹੀਂ, ਇਹਦੇ ਚ ਕੈਮਰੇ ਕਿਹੜੇ ਸੋਨੀ ਦੇ ਫਿਰ ਕਿਹੜੇ?
ਇਹ 'ਚ ਵੀ ਸੋਨੀ, ਉਹ 'ਚ ਵੀ ਸੋਨੀ। ਕਲੈਰਿਟੀ ਤੇ ਮੋਟਰੋਲਾ ਨੂੰ ਤੋੜ ਨਹੀਂ ਹੈਗਾ ਕੋਈ, ਕਲੈਰਿਟੀ ਐਪਲ ਦੇ ਮੁਕਾਬਲੇ ਹੈਗੀ।
ਠੀਕ ਹੈ।
ਐਪਲ ਤੋਂ ਇੱਕ ਪੈਰ ਪਹਿਲਾਂ।
ਇਹ ਕਹਿੰਦੇ ਹਾਫ ਆ ਉਹਦੇ ਕੋਲ, ਉੱਪਰਲੀ ਆਈਡੀ ਆ ਲਓ।
ਹਾਂ, ਫਿਰ ਇਹਦੇ ਵਿੱਚ ਤੁਸੀਂ ਇੱਕ ਚੀਜ਼ ਵੇਖੋ ਨਾ, ਇਹਦੇ ਵਿੱਚ ਨਾ 4K quality ਨਹੀਂ ਹੈਗੀ।
ਨਹੀਂ, ਇਹਦੇ 'ਚ ਤੇ ਫਿਰ ਉਹ ਚੀਜ਼ ਨਹੀਂ ਨਾ ਬਣਨੀ।
ਮੈਂ ਮੰਨਦਾ ਵਾਂ ਕਿ ਸਾਡੇ ਬੰਦਾ ਆਪ ਜਿਹੜੇ ਕੰਮ ਦੀ ਵਧੀਆ ਕੰਮ ਇਹ ਛੱਡ ਦਿਓ, ਇਹਨੂੰ ਕਰਨਾ।
ਅਲਟਰਾ ਸਟੇਬਲ ਵੀਡੀਓ
ਇਹਦਾ ਬੈਕ ਕੈਮਰਾ ਕਰੋ ਬਸ ਹੁਣ।
ਔਨ ਕਰਾਂਗੇ ਫੇਰ ਹੀ ਅਲਟਰਾ ਸਟੇਬਲ। ਆਹ ਤਾਂ ਬੈਕ ਹੀ ਆ, ਅਲਟਰਾ ਸਟੇਬਲ ਕਰਾਂਗੇ ਨਾ ਹੁਣ ਫੇਰ ਹੀ ਚੱਲੇਗੀ ਨਾ ਅਲਟਰਾ ਸਟੇਬਲ। ਆਹ ਤੇ ਹੈਗੀ ਸਿੰਪਲ, ਆਹ ਆ ਗਈ ਅਲਟਰਾ ਸਟੇਬਲ।
ਇਹਨੂੰ
ਇਹਦੇ ਵਿੱਚ ਕਰ ਦਿੰਦੇ ਤੁਸੀਂ 4K
4K full HD ਕਰ ਦੋ। ਫੁੱਲ HD ਦੇ FPS ਵੇਖੋ।
ਪੋਰਟਰੇਟ ਤੇ ਨਾ ਕਰੋ, ਪੋਰਟਰੇਟ ਤੇ ਨਾ ਕਰੋ। ਇਹ ਪੋਰਟਰੇਟ ਕੀਤਾ ਹੁਣ।
ਭਾਈ ਤੁਸੀਂ ਉਹਨੂੰ ਫੜਾ, ਭਾਈ ਨੂੰ ਫੜਾ ਦੇ।
ਉਹ ਕੀਤਾ ਉਹ ਹੈਗਾ ਅਲਟਰਾ ਸਟੇਬਲ ਮੋਡ, ਤਾਂ ਹੀ ਸਟੇਬਲ ਵੀਡੀਓ ਬਣਦੀ।
ਜਿਹੜਾ ਸੋਹਣਾ 5000 ਕੈਸ਼।
ਉਹ ਤੁਹਾਨੂੰ ਵੀਵੋ ਵਾਲੇ ਚ ਵਿਖਾਈ।